ਭਰਾਵੋ, ਉਹ ਆਮ ਆਦਮੀ ਪਾਰਟੀ ਦੇ ਐਮਐਲਏ, ਛੇ ਮਹੀਨਿਆਂ ਬਾਅਦ ਤੁਸੀਂ ਆਏ ਵਿਧਾਨ ਸਭਾ ਦੇ ਵਿੱਚ ਸੈਸ਼ਨ ਲਾਉਂਦੇ ਆ। ਉਸ ਸੈਸ਼ਨ ਦੇ ਵਿੱਚ ਤੁਸੀਂ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਆ, ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਉਹ ਵੀ ਤੁਸੀਂ ਗੱਲਾਂ ਕਰਦੇ ਆ। ਪਰ ਦੋ ਸਾਲ ਹੋ ਗਏ ਸਰਕਾਰ ਤੁਹਾਡੀ ਆ, ਜਿੱਦੇ ਦੀ ਤੁਹਾਡੀ ਸਰਕਾਰ ਆਈ ਆ ਪੰਜਾਬ ਦਿਨੋਂ ਦਿਨ ਥੱਲੇ ਡਿੱਗਦਾ ਜਾ ਰਿਹਾ। ਇਹ ਫਿਰ ਆਪਾਂ ਕਾਂਗਰਸੀਆਂ ਨੂੰ ਕਹਿ ਦਈਏ ਕਿ ਅਕਾਲੀ ਦਲ ਵਾਲਿਆਂ ਨੂੰ ਕਹਿ ਦਈਏ? ਸਾਰਿਆਂ ਨਾਲੋਂ ਜ਼ਿਆਦਾ ਐਮਐਲਏ ਤੁਹਾਡੇ ਆ। ਤੁਹਾਡੇ ਰਾਜ ਦੇ ਵਿੱਚ ਤੁਹਾਡੀ ਸਰਕਾਰ ਆ, ਤੁਹਾਡੇ ਰਾਜ ਦੇ ਵਿੱਚ ਸੱਟਾ, ਚਿੱਟਾ, ਰੇਤ ਮਾਫੀਆ, ਸ਼ਰਾਬ ਮਾਫੀਆ, ਇਹ ਸਾਰੀਆਂ ਮਾਫੀਆ ਚੱਲ ਰਹੀ ਆ। ਪਰ ਸਾਡੇ ਮਾਨ ਸਾਹਿਬ ਜੀ, ਉਹ ਸਤਿਕਾਰਯੋਗ ਭਗਵੰਤ ਮਾਨ ਜੀ, ਤੁਹਾਡੀ ਅੱਜ ਇੱਕ ਮੈਂ ਰੀਲ ਵੇਖ ਰਿਹਾ ਤੁਹਾਡੇ ਪੇਜ ਤੇ ਪਈ। ਤੁਸੀਂ ਕਹਿ ਰਹੇ ਆ ਕਿ ਜਿਹੜਾ ਕੇਂਦਰ ਆ ਉਹ ਕਾਨਫਰੰਸ ਕਰਕੇ ਮੁੜ ਜਾਂਦਾ ਤੇ ਉਹ ਇਕੱਲੇ ਦਿੱਲੀ ਕਾਲੇ ਪਾਣੀ, ਉਹਦੇ ਇਕੱਲੇ ਲੁਧਿਆਣੇ ਦੇ ਪਾਣੀ ਦੀ ਗੱਲ ਕਰਦਾ, ਪਰ ਸਰਹੰਦ ਤੇ ਲੱਗਦਾ ਫਾਜ਼ਿਲਕਾ ਜ਼ਿਲ੍ਹਾ, ਉੱਥੇ ਵੀ ਕਾਲਾ ਪਾਣੀ ਚੱਲਦਾ ਜੀ। ਉੱਥੇ ਮੈਂ ਤਾਂ ਰਾਜਨੀਤੀ ਤੋਂ ਪਹਿਲਾਂ ਹੀ ਜਾ ਕੇ ਆਇਆ ਸੀ। ਫਲਾਨਾ ਪਿੰਡ, ਢਿਉਂਕਾ ਪਿੰਡ, ਜਾਖੜ ਸਾਹਿਬ ਜੀ, ਅਖੇ ਤਾਂ ਤੁਹਾਡੇ ਪਿੰਡ ਤੁਹਾਡੇ ਮੂੰਹ ਜ਼ਬਾਨੀ ਯਾਦ ਹੋਣਗੇ। ਫਾਜ਼ਿਲਕਾ ਦੇ ਵਿੱਚ ਤੁਸੀਂ ਕਿਹਾ ਜਲਾਲਾਬਾਦ ਦਾ ਸੁਖਬੀਰ ਬਾਦਲ ਰਿਹਾ ਰਿਹਾ, ਕੋਈ ਸ਼ੱਕ ਨਹੀਂ। ਫੇਰ ਤੁਸੀਂ ਕਿਹਾ ਕਿ ਆਪਣੇ ਜਿਹੜੇ ਹੈਗੇ ਆ ਜਿਆਣੀ ਸਾਹਿਬ, ਇਹ ਹੈਲਥ ਮਿਨਿਸਟਰ ਰਹੇ ਆ, ਪਰ ਕਹਿੰਦੇ ਫਾਜ਼ਿਲਕਾ ਦਾ ਕੋਈ ਸਵਰਿਆ ਨਹੀਂ। ਹੁਣ ਜਲਾਲਾਬਾਦ 'ਚ ਵੀ ਤੁਹਾਡਾ ਐਮਐਲਏ ਬੈਠਾ, ਫਾਜ਼ਿਲਕਾ 'ਚ ਵੀ ਤੁਹਾਡਾ ਐਮਐਲਏ ਬੈਠਾ। ਹੁਣ ਤੁਸੀਂ ਕੀ ਸਵਾਰ ਰਹੇ ਆ? ਤੁਸੀਂ ਸਾਨੂੰ ਸਵਾਰੇ ਕੰਮ ਗਿਣਾਓ ਜਿਹੜੇ ਕਾਂਗਰਸ ਦੇ ਵਿੱਚ ਹੋਏ ਆ। ਕਾਂਗਰਸ ਨੂੰ ਲੋਕਾਂ ਨੇ ਹਰਾ ਕੇ ਤੁਹਾਨੂੰ ਜਿਤਾਇਆ। ਅਕਾਲੀ ਦਲ ਦੇ ਵਿੱਚ ਜੋ ਕੰਮ ਹੋਏ ਆ ਉਹਨਾਂ ਨੂੰ ਹਰਾ ਕੇ ਤੁਹਾਨੂੰ ਲਿਆਂਦਾ, ਤੇ ਜਿਨ੍ਹਾਂ ਨੂੰ ਕਦੇ ਤੁਸੀਂ ਮਾੜਾ ਦੱਸਦੇ ਸੀ ਅੱਜ ਉਹਨਾਂ ਦੇ ਤੁਸੀਂ ਮੱਥੇ ਚੁੰਮਣ ਤੱਕ ਜਾਂਦੇ ਆ। ਮਾਨ ਸਾਹਿਬ, ਅੱਗੇ ਕਿਵੇਂ ਲੈ ਕੇ ਜਾਵਾਂਗੇ ਪੰਜਾਬ ਨੂੰ? ਦੱਸੋ ਪੰਜਾਬ ਦੇ ਲੋਕੋ, ਇਹੋ ਜਿਹਾ ਕਿਹੜਾ ਪਿੰਡ ਆ ਜਿੱਥੇ ਨੌਜਵਾਨ ਚਿੱਟਾ ਨਹੀਂ ਪੀਂਦੇ? ਇਹੋ ਜਿਹਾ ਕਿਹੜਾ ਪਿੰਡ ਆ ਜਿੱਥੇ ਚਿੱਟਾ ਨਹੀਂ ਵਿਕਦਾ? ਤੇ ਜੇ ਕਿਸੇ ਐਵੇਂ ਆਮ ਆਦਮੀ ਪਾਰਟੀ ਦੇ ਬੰਦੇ ਨੇ ਕਹਿਤਾ ਕਿ ਭਾਈ ਇੱਥੇ ਤਾਂ ਨਹੀਂ ਵਿਕਦਾ, ਫਿਰ ਅਸੀਂ ਉੱਥੇ ਆਪ ਜਾ ਕੇ ਪੁੱਛਾਂਗੇ।
ਤੇਰਾਂ ਹਜ਼ਾਰ ਪਿੰਡ ਦੇ ਵਿੱਚੋਂ ਲਗਭਗ ਗਿਆਰਾਂ ਹਜ਼ਾਰ ਪਿੰਡ ਇਹੋ ਜਿਹਾ ਹੋਊਗਾ, ਹੋਊਗਾ ਤਾਂ ਬਾਰਾਂ ਹਜ਼ਾਰ ਹੀ, ਕੋਈ ਕੀ ਕੋਈ ਦੋ ਤਿੰਨ ਪਿੰਡ ਛੁੱਟਦੇ ਹੋਣ ਜਿੱਥੇ ਚਿੱਟਾ ਨਾ ਹੋਵੇ। ਤੇ ਤੁਸੀਂ ਕਾਂਗਰਸ ਨੂੰ ਭੰਡਣ ਤੇ ਲੱਗੇ ਹੋਏ ਹੋ, ਤੁਸੀਂ ਅਕਾਲੀ ਦਲ ਨੂੰ ਭੰਡਣ ਤੇ ਲੱਗੇ ਹੋਏ ਹੋ, ਜਿਨ੍ਹਾਂ ਨੂੰ ਲੋਕਾਂ ਨੇ ਹਰਾ ਕੇ ਤੁਹਾਨੂੰ ਜਿਤਾਤਾ। ਹੁਣ ਤੁਸੀਂ ਇੱਕ ਗੱਲ ਦੱਸੋ ਵੀ ਹੁਣ ਇਸ ਟਾਈਮ ਤੁਹਾਨੂੰ ਮਤਲਬ ਕਿਹੜੀ ਪਾਵਰ ਦਿੱਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪਾਵਰ ਮੁੱਖ ਮੰਤਰੀ ਦੀ ਹੁੰਦੀ ਹੈ। ਹੁਣ ਤੁਹਾਡੇ ਕੋਲ ਉਹ ਪਾਵਰ ਹੈਗੀ ਆ, ਪਰ ਤੁਸੀਂ ਉਹ ਪਾਵਰ ਦਾ ਯੂਜ਼ ਕਿੱਥੇ ਕਰ ਰਹੇ ਹੋ? ਲੋਕਾਂ ਦੇ ਚੈਨਲ ਬੰਦ ਕਰਾਉਣ ਤੇ, ਮੀਡੀਆ ਨੂੰ ਚੁੱਪ ਕਰਾਉਣ ਤੇ ਇਹ ਇਹੀ ਜ਼ੋਰ ਲੱਗਿਆ ਹੋਇਆ ਤੁਹਾਡਾ, ਬੈਨਰ ਲਾਉਣ ਤੇ, ਪੋਸਟਰ ਲਾਉਣ ਤੇ, ਜਿਹੜੇ ਬਿਜ਼ਨਸਮੈਨ ਆ ਉਹਨਾਂ ਨੂੰ ਆਪਦੀ ਪਾਰਟੀ 'ਚ ਲਿਆਉਣ ਤੇ ਇਹੀ ਜ਼ੋਰ ਲੱਗਿਆ ਹੋਇਆ। ਜ਼ੋਰ ਮਾੜਾ ਜਿਹਾ ਇਹ ਵੀ ਲਾ ਦਿਓ, ਜਿਹੜੇ ਨੌਜਵਾਨ ਚਿੱਟੇ ਦੇ ਨਾਲ ਤਬਾਹ ਹੋਈ ਜਾਂਦੇ ਆ ਉਹਨਾਂ ਨੂੰ ਬਚਾ ਦਿਓ। ਤੁਸੀਂ ਗੱਲ ਕੀਤੀ ਆ ਫਾਜ਼ਿਲਕਾ ਦੀ। ਫਾਜ਼ਿਲਕਾ ਅੱਜ ਬੇਰੁਜ਼ਗਾਰੀ ਦੇ ਨਾਲ ਮਾਰਿਆ ਪਿਆ। ਫਾਜ਼ਿਲਕਾ ਜ਼ਿਲ੍ਹੇ ਦੇ ਜਿੰਨੇ ਵੀ ਹਲਕੇ ਲੱਗਦੇ ਆ, ਚਾਰ ਕੁ ਹਲਕੇ ਲੱਗਦੇ ਆ, ਅਬੋਹਰ, ਫਾਜ਼ਿਲਕਾ, ਬੱਲੂਆਣਾ, ਜਲਾਲਾਬਾਦ, ਇਹ ਚਾਰ ਹਲਕਿਆਂ ਚ ਆ ਕੇ ਪੁੱਛ ਲਓ ਜੇ ਵੀ ਕਿੰਨੀ ਕੁ ਤਰੱਕੀ ਹੋਈ ਆ। ਫਾਜ਼ਿਲਕਾ, ਜਲਾਲਾਬਾਦ, ਅਬੋਹਰ, ਬੱਲੂਆਣਾ, ਇਹ ਚਾਰ ਹਲਕੇ ਫਾਜ਼ਿਲਕਾ ਦੇ ਨਾਲ ਲੱਗਦੇ ਆ। ਤੇ ਮਾਨ ਸਾਹਿਬ, ਤੁਸੀਂ ਰਾਜਨੀਤੀ ਤੋਂ ਪਹਿਲਾਂ ਵੀ ਆਉਂਦੇ ਸੀ ਇੱਥੇ, ਤੁਸੀਂ ਆਪ ਹੀ ਦੱਸਿਆ ਚਮੜੇ ਦੀਆਂ ਫੈਕਟਰੀਆਂ ਸੀ, ਜੋ ਵੀ ਤੁਸੀਂ ਦੱਸਿਆ। ਪਰ ਜਦੋਂ ਆ ਤੁਸੀਂ ਪਾਣੀ ਦਾ ਮੁੱਦਾ ਉਦੋਂ ਹੀ ਕਿਉਂ ਚੱਕਦੇ ਆ ਜਦੋਂ ਮੁੱਦਾ ਕੋਈ ਚੱਕਦਾ, ਤੁਹਾਨੂੰ ਉਦੋਂ ਹੀ ਕਿਉਂ ਦਿਸਦਾ? ਇਹ ਦੋ ਹਜ਼ਾਰ ਵੀਹ ਤੋਂ ਮੁੱਦੇ ਚੱਲਦੇ ਆ ਰਹੇ, ਉਦੋਂ ਪਹਿਲਾਂ ਦੇ, ਜਦੋਂ ਦੀ ਕਾਂਗਰਸ ਤੋਂ ਵੀ ਪਹਿਲਾਂ ਦੇ ਸਾਰਿਆਂ ਦੇ ਮੁੱਦੇ ਚੱਲਦੇ ਆਉਂਦੇ ਆ। ਪਰ ਵਿਰੋਧੀ 'ਚ ਜਦੋਂ ਤੁਸੀਂ ਸੀ ਉਦੋਂ ਤਾਂ ਲੀਡਰਾਂ ਨੂੰ ਕਹਿੰਦੇ ਸੀ ਪਾਣੀ ਪੀ ਲਓ। ਉਦੋਂ ਬਾਅਦ ਦੋ ਹਜ਼ਾਰ ਬਾਈ 'ਚ ਤੁਹਾਡੀ ਸਰਕਾਰ ਬਣਦੀ ਆ, ਤੁਸੀਂ ਉਸ ਪਾਣੀ ਦੀ ਗੱਲ ਚੱਕਣੋਂ ਹੀ ਕਿਉਂ ਹਟ ਗਏ? ਹੁਣ ਵੀ ਕਿਹੜਾ ਤੁਸੀਂ ਬੰਦ ਕਰਾਉਣ ਦੀ ਗੱਲ ਕੀਤੀ ਆ? ਤੁਸੀਂ ਮੁੱਖ ਮੰਤਰੀ ਹੋ, ਇਕਾਨਵੇਂ ਤੁਹਾਡੇ ਐਮਐਲਏ ਲੈ ਲਓ ਨਾਲ, ਤੁਸੀਂ ਬਾਨਵੇਂ ਇਕੱਠੇ ਹੋ ਜਾਓਗੇ, ਬਾਨਵੇਂ ਜਾ ਕੇ ਬੁੱਢੇ ਨਾਲੇ ਤੇ ਬੈਠੋ, ਪੁਲਿਸ ਤੁਹਾਡੇ ਮਗਰ ਆ ਜਾਊਗੀ। ਜੇ ਇਕੱਲੇ ਮੁੱਖ ਮੰਤਰੀ ਵਾਸਤੇ ਸੌ ਡੇਢ ਸੌ ਗੱਡੀ ਜਾ ਸਕਦੀ ਆ, ਤਾਂ ਜਦੋਂ ਬਾਨਵੇਂ ਐਮਐਲਏ ਹੋਣਗੇ, ਪੰਜਾਬ ਦੀ ਲਗਭਗ ਸਾਰੀ ਦੀ ਸਾਰੀ ਪੁਲਿਸ ਤੁਹਾਡੇ ਨਾਲ ਹੋਊਗੀ ਔਰ ਸਾਰੇ ਮਹਿਕਮੇ ਤੁਹਾਡੇ ਨਾਲ ਹੋਣਗੇ। ਆ ਜਿਹੜਾ ਬੁੱਢੇ ਨਾਲੇ ਦਾ ਰੌਲਾ ਚੱਲਦਾ ਆਈ ਜਾਂਦਾ ਨਾ, ਜਿਹੜਾ ਆ ਪਾਣੀ ਦਾ ਰੌਲਾ ਚੱਲਦਾ ਆ ਰਿਹਾ ਕਾਲੇ ਪਾਣੀ ਦਾ, ਇਹ ਤੁਸੀਂ ਯਾਦ ਰੱਖੋ ਕਿ ਦੋ ਘੰਟਿਆਂ ਦੇ ਵਿੱਚ ਵਿੱਚ ਹੱਲ ਨਾ ਹੋਵੇ ਤੇ ਤੂੰ ਕਹਿ ਮੈਨੂੰ ਕਹਿ ਦੇ ਜੇ ਵਿਸ਼ਵਦੀਪ ਤੂੰ ਐਵੇਂ ਹੀ ਫਿਰਦਾ ਸੀ। ਕਾਰਨ ਕੀ ਆ ਕਿ ਜਿਹੜੀਆਂ ਵੱਡੀਆਂ ਵੱਡੀਆਂ ਫੈਕਟਰੀਆਂ ਆ ਜਾਂਦੀਆਂ, ਵੱਡੀਆਂ ਵੱਡੀਆਂ ਕੰਪਨੀਆਂ ਆ ਜਾਂਦੀਆਂ, ਉਹ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਕਿਤੇ ਨਾ ਕਿਤੇ ਖੜ ਜਾਂਦੇ ਆ। ਫਿਲਮਾਂ ਦੇ ਵਿੱਚ ਤਾਂ ਐਵੇਂ ਵਿਖਾਇਆ ਜਾਂਦਾ ਕਿ ਮੰਤਰੀ ਮੁੱਦਾ ਵੀ ਚੱਕੀ ਜਾਂਦੇ ਰਹਿੰਦੇ ਆ। ਤੁਸੀਂ ਅੱਜ ਮੁੱਦਾ ਚੱਕਦੇ ਆ। ਆ ਜਿਹੜਾ ਸ਼ਰਾਬ ਫੈਕਟਰੀ ਦਾ ਮਸਲਾ ਸੀ, ਕਿੰਨੇ ਲੋਕਾਂ ਨੇ ਚੱਕਿਆ, ਕਿੰਨੇ ਲੋਕਾਂ ਤੇ ਪਰਚੇ ਹੋ ਗਏ, ਕਿੰਨੇ ਲੋਕਾਂ ਨੂੰ ਧੱਕੇ ਵੱਜੇ, ਕਿੰਨਿਆਂ ਤੇ ਲਾਠੀ ਚਾਰਜ ਹੋਏ ਔਰ ਕਿੰਨੇ ਧਰਨੇ ਲੱਗ ਗਏ। ਦੱਸੋ ਇੱਥੇ ਕਿੰਨੇ ਚੱਕ ਕੇ ਅੰਦਰ ਸਿੱਟ ਤੇ। ਪਰ ਤੁਸੀਂ ਕੌਣ ਸੀ? ਉਹ ਪੁਲਿਸ ਕਿਹਨੇ ਘੱਲੀ ਸੀ? ਆਪਣੇ ਆਪ ਆ ਗਈ? ਨਹੀਂ, ਤੁਹਾਡੇ ਆਰਡਰਾਂ ਤੇ ਸਰਕਾਰ ਸੀ ਤੁਹਾਡੀ। ਹੁਣ ਤੁਸੀਂ ਇੱਕ ਗੱਲ ਦੱਸੋ, ਜੇਕਰ ਇਹ ਅਕਾਲੀ ਦਲ ਦੀ ਸਰਕਾਰ ਹੁੰਦੀ ਤਾਂ ਕਾਲੇ ਪਾਣੀ ਦੀਆਂ ਬੋਤਲਾਂ ਚੱਕ ਕੇ ਉਹ ਲੁਧਿਆਣੇ ਵਾਲੇ ਨਾਲੇ ਦੀਆਂ, ਬੁੱਢੇ ਨਾਲੇ ਦੀਆਂ, ਉਹ ਤੁਸੀਂ ਭਰ ਕੇ ਬੋਤਲਾਂ ਵਿਧਾਨ ਸਭਾ 'ਚ ਲੈ ਜਾਣੀਆਂ ਸੀ। ਪਰ ਅੱਜ ਕਿਉਂ ਨਹੀਂ ਵਿਖਾ ਰਹੇ? ਸਪੀਕਰ ਤੁਹਾਡਾ, ਸਰਕਾਰ ਤੁਹਾਡੀ, ਮੁੱਦੇ ਕਿਹਨੂੰ ਸੁਣਾ ਰਹੇ ਆ? ਵਿਰੋਧੀਆਂ ਨੂੰ? ਕਿਹਨੂੰ ਦੱਸ ਕਿਹਨੂੰ ਰਹੇ ਆ? ਵਿਰੋਧੀਆਂ ਨੂੰ ਸਾਰਾ ਪਤਾ, ਵਿਰੋਧੀਆਂ ਨੂੰ ਬਾਅਦ ਚ ਪਤਾ, ਪਹਿਲਾਂ ਪੰਜਾਬ ਦੇ ਲੋਕਾਂ ਨੂੰ ਪਤਾ। ਤੁਸੀਂ ਕੁਝ ਖੱਟ ਕੇ ਤਾਂ ਵਿਖਾਓ ਪੰਜਾਬ ਵਾਸਤੇ। ਬਸ ਕੱਲੇ ਆ ਤੁਸੀਂ ਵਿਧਾਨ ਸਭਾ ਦੇ ਵਿੱਚ ਆਏ ਛੇ ਮਹੀਨਿਆਂ ਬਾਅਦ ਬੋਲਣ ਆ ਜਾਂਦੇ ਆ, ਉਹ ਇੱਕ ਦੂਜੇ ਨਾਲ ਜਿੱਦੇ ਨਹੀਂ। ਪਿਛਲੀ ਵਾਰੀ ਜਿੰਦਰੇ ਲੈ ਕੇ ਆ ਗਏ ਸੀ ਤੁਸੀਂ, ਹੁਣ ਐਤਕੀਂ ਵੇਖੋ ਤਿਜੋਰੀ ਚੱਕ ਕੇ ਲਿਆਉਂਦੇ ਆ ਜਾਂ ਤੁਸੀਂ ਕੋਈ ਅਲਮਾਰੀ ਲਿਆਉਂਦੇ ਆ, ਜਾਂ ਇਹ ਨਹੀਂ ਪਤਾ ਕੋਈ ਲੱਕੜ ਦਾ ਕਮਰਾ ਬਣਾ ਕੇ ਵਿੱਚ ਰੱਖ ਦੋ ਵੀ ਕਹੋ ਆ ਲਓ ਵਿਰੋਧੀਆਂ ਨੂੰ ਤਾੜੋ ਵੀ ਤੁਹਾਨੂੰ ਕੁਝ ਕਹਿ ਨਾ ਦੇਣ ਅੱਗੋਂ। ਇਸ ਕਰਕੇ ਭਰਾਵੋ, ਮਹਾਰਾਜ ਜੀ, ਬੇਨਤੀ ਆ ਤੁਹਾਡੇ ਅੱਗੇ ਕਿ ਅੱਜ ਢਾਈ ਸਾਲਾਂ ਦੇ ਲਗਭਗ ਹੋ ਗਏ ਤੁਹਾਡੀ ਸਰਕਾਰ ਨੂੰ, ਜਿਹੜੇ ਕੰਮ ਕਰਨ ਵਾਲੇ ਆਪਾਂ ਉਹ ਕਰੀਏ, ਮੁੱਦੇ ਨਾ ਗਿਣਾਈਏ। ਫਾਜ਼ਿਲਕਾ ਦੇ ਪਿੰਡ ਤੁਸੀਂ ਤਾਂ ਪੋਟਿਆਂ ਤੇ ਦੱਸਿਆ, ਤੇ ਜਿਹੜੇ ਪਿੰਡਾਂ ਦਾ ਨਾਮ ਲਿਆ ਉਹ ਪਤਾ ਨਹੀਂ ਕਿਹੜੇ ਦੁੱਖਾਂ 'ਚ ਹੋਣਗੇ। ਜਿੰਨੇ ਤੁਹਾਡੇ ਐਮਐਲਏ ਆ ਕੀ ਬੋਲਣਗੇ? ਚਿੱਟਾ ਮੁੱਦਾ ਪੰਜਾਬ ਦਾ, ਚਿੱਟੇ ਤੇ ਬੋਲੋਗੇ ਤੇ ਸਰਕਾਰ ਕਿਹਦੀ ਆ? ਦੱਸੋ ਸਰਕਾਰ ਕਿਹਦੀ ਆ?
ਹੈ ਜਵਾਬ? ਆ ਨੌਜਵਾਨੀ ਬਾਹਰ ਜਾ ਰਹੀ ਆ, ਕੋਈ ਰੋਕਣ ਦਾ ਹੈ ਸਮਾਚਾਰ? ਜੇਕਰ ਹੁੰਦੀ ਅਕਾਲੀਆਂ ਦੀ ਜਾਂ ਕਾਂਗਰਸ ਦੀ ਸਰਕਾਰ ਤਾਂ ਮਾਨ ਸਾਹਿਬ ਤੁਸੀਂ ਮੁੱਦੇ ਚੱਕ ਚੱਕ ਕੇ ਅੱਧੇ ਵਿਰੋਧੀ ਮਰਨ ਵਾਲੇ ਕਰ ਦੇਣੇ ਸੀ। ਤੇ ਹੁਣ ਕੀ ਕਰ ਰਹੇ ਹੋ? ਹੁਣ ਤਾਂ ਹੈਗੀ ਤੁਹਾਡੀ ਸਰਕਾਰ ਆ, ਕੋਈ ਲੈ ਆਂਦੇ ਬਾਹਰੋਂ ਖਿੱਚ ਕੇ ਇੱਧਰ ਨੂੰ। ਇਸ ਕਰਕੇ ਕੱਲੀਆਂ ਗੱਲਾਂ ਨਾ ਕਰੋ ਵਿਧਾਨ ਸਭਾ ਦੇ ਵਿੱਚ। ਅਸੀਂ ਤੁਹਾਡੇ ਪਾਣੀ ਤੱਕ ਦਾ ਖਰਚਾ ਭਰਦੇ ਹਾਂ ਐਮਐਲਏਆਂ ਦਾ, ਰਾਜਨੀਤਿਕ ਲੀਡਰਾਂ ਦਾ। ਅਸੀਂ ਤੁਹਾਡੇ ਗੱਡੀਆਂ ਤੱਕ ਦਾ ਖਰਚਾ ਚੱਕਦੇ ਹਾਂ, ਘਰਾਂ ਤੱਕ ਦਾ ਖਰਚਾ ਚੱਕਦੇ ਹਾਂ। ਪਰ ਅਫਸੋਸ ਦੀ ਗੱਲ ਇਹ ਆ ਕਿ ਤੁਸੀਂ ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਦੇਣ ਤੱਕ ਸੀਮਿਤ ਨਹੀਂ ਹੋਏ ਹਲੇ। ਤੁਹਾਡੇ ਆਪ ਦੇ ਇਲਾਜ ਦਿੱਲੀ ਤੱਕ, ਜੇ ਮਾੜਾ ਮੋਟਾ ਹੋਵੇ ਤਾਂ ਤੁਸੀਂ ਦਿੱਲੀ ਤੋਂ ਘੱਟ ਨਹੀਂ ਰੁਕਦੇ। ਤੇ ਯਾਰ ਅਸੀਂ ਤਾਂ ਰਹਿ ਗਏ ਐਵੇਂ ਦੇ ਐਵੇਂ। ਸਾਡੀ ਜ਼ਿੰਦਗੀ ਐਂ ਲੰਘ ਗਈ, ਸਾਡੇ ਦਾਦਿਆਂ ਦੀ ਲੰਘ ਗਈ, ਸਾਡੇ ਪੜਦਾਦਿਆਂ ਦੀ ਜ਼ਿੰਦਗੀ ਲੰਘ ਗਈ, ਸਾਡੇ ਮਾਂ ਪਿਓ ਦੀ ਲੰਘ ਗਈ, ਅੱਜ ਸਾਡੀ ਜ਼ਿੰਦਗੀ ਲੰਘੀ ਜਾਂਦੀ ਹੈ। ਤਿੰਨ ਕਰੋੜ ਲੋਕਾਂ ਤੋਂ ਵੋਟਾਂ ਲੈ ਲਈਆਂ ਤੁਸੀਂ। ਤਿੰਨ ਕਰੋੜ ਲੋਕਾਂ ਨੇ ਜਿਹੜੀਆਂ ਪਾਰਟੀਆਂ ਦੇ ਬੰਦਿਆਂ ਨੂੰ ਹਰਾਇਆ ਸੀ, ਉਹਨਾਂ ਨੂੰ ਅੱਜ ਤੁਸੀਂ ਬੁੱਕਲ 'ਚ ਬਿਠਾਈ ਜਾਂਦੇ ਆ। ਐਦੋਂ ਉੱਤੇ ਮਾੜਾ ਸਮਾਂ ਪੰਜਾਬ ਨੇ ਕੀ ਵੇਖਣਾ? ਇਹ ਤਾਂ ਇਹ ਗੱਲ ਹੋਈ ਪਈ ਆ ਵੀ ਇੱਕ ਪੰਜਾਬ ਦੇ ਲੋਕਾਂ ਨੇ ਦੁਸ਼ਮਣ ਮੰਨ ਕੇ ਜਿਨ੍ਹਾਂ ਨੂੰ ਹਰਾਇਆ ਹੋਵੇ, ਤੁਸੀਂ ਉਹਨਾਂ ਦੁਸ਼ਮਣਾਂ ਨੂੰ ਆਪਦੇ ਕੋਲ ਲਈ ਜਾਂਦੇ। ਤੁਸੀਂ ਸਾਡੇ ਕਿਵੇਂ ਹਮਦਰਦੀ ਹੋ ਸਕਦੇ ਆ? ਇਸ ਕਰਕੇ ਵਿਧਾਨ ਸਭਾ 'ਚ ਮੁੱਦੇ ਤਾਂ ਤੁਸੀਂ ਆ ਆਏ ਛੇ ਮਹੀਨਿਆਂ ਬਾਅਦ ਚੱਕਦੇ ਆ, ਪਰ ਕੋਈ ਹੱਲ ਕੋਈ ਨਹੀਂ ਹੁੰਦਾ। ਬਸ ਇੱਕ ਜਿਵੇਂ ਕਹਿ ਲਓ ਨਾ, ਤੁਹਾਡਾ ਮੁੱਦਾ ਐ ਹੁੰਦਾ ਜਿਵੇਂ ਪੰਜਾਂ ਵਾਲੀ ਆਤਿਸ਼ਬਾਜ਼ੀ ਨਹੀਂ ਛੱਡੀ ਹੁੰਦੀ ਤੇ ਤਾਂ ਜਾ ਕੇ ਪਟਾਕਾ ਮਾਰਦੀ ਆ। ਵਿਧਾਨ ਸਭਾ 'ਚ ਬੋਲ ਰਹੇ ਜਾਂਦੇ, ਬਾਹਰ ਆ ਕੇ ਵੀ ਪਟਾਕਾ ਮਾਰਦੇ ਆ, ਕੰਮ ਇਹ ਵੀ ਕੋਈ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।